ਇੱਕ ਦੀ ਮੌਤ ਹੋ ਗਈ ਤੇ ਦੂਸਰਾ ਜਿਹੜਾ ਉਹ ਹਸਪਤਾਲ ਦੇ ਵਿੱਚ ਸਰੀਸ ਪਿਆ ਜਿੱਤੋਂ ਤੱਕ ਪੀਰੈਂਟਸ ਦਾ ਸਵਾਣ ਉਹ ਆਪਣੀ ਜਗ੍ਹਾ ਸਹੀ ਨੇ ਕਿ ਉਹਨਾਂ ਨੂੰ ਧੋਖਾ ਬੋਲਣ ਦਾ ਬੱਚਾ ਗੋਜਰ ਜੀ ਵੀ ਐਨੀ ਛੋਟੀ ਉਮਰ ਦੇ ਵਿੱਚ ਤੇ ਉਹ ਇਸੇ ਘਟਨਾ ਦੇ ਨਾਲ ਫਿਰ ਇੱਕ ਵਾਰੀ ਤੋਂ ਸਾਰਾ ਸਿਸਟਮ ਜਿਹੜਾ ਜਾਂਦਾ ਸਮਾਜ ਹਿੱਲ ਜਾਂਦਾ ਸੋ ਅਸੀਂ ਸਾਰੇ ਨਾਲ ਆ ਪੁਲਿਸ ਪ੍ਰਸ਼ਾਸਨ ਨਾਲ ਆ ਸੇਮ ਡੇ ਜਦੋਂ ਲੜਾਈ ਦਾ ਪਤਾ ਚੱਲਿਆ ਉਸੇ ਵਕਤ ਮੇਰੇ ਵੀ ਧਿਆਨ ਚ ਲਿਆਂਦਾ ਅਸੀਂ ਹਰ ਇੱਕ ਤਰੀਕੇ ਦੇ ਨਾਲ ਕਵਰ ਕਰਨ ਦੀ ਕੋਸ਼ਿਸ਼ ਕੀਤੀ ਪੁਲਿਸ ਪ੍ਰਸ਼ਾਸਨ ਨੂੰ ਐਸਐਸਪੀ ਨੂੰ ਮੇਰੀ ਉਸੇ ਵਾਰਤ ਗੱਲ ਬਈ ਮੇਰੇ ਕੋਲ ਬਕਾਇਦਾ ਰਿਕਾਰਡ ਹੈ ਇਸ ਗੱਲ ਦਾ ਔਰ ਪੁਲਿਸ ਪ੍ਰਸ਼ਾਸਨ ਵੀ ਆ ਪੂਰਾ ਲੱਗਿਆ ਹੋਇਆ ਹੈ ਮੁਸਤਫੀ ਦੇ ਨਾਲ ਦੇ ਭਾਲ ਕਰਨ ਵਾਸਤੇ ਮਰਜ਼ੀ ਨਹੀਂ ਮੈਨੂੰ ਲੱਗਦਾ ਵੀ ਬਹੁਤ ਜਲਦੀ ਹੈ ਜਿਹੜੇ ਮੁਜਰਮ ਫੜ ਕੇ ਜਿਹੜੇ ਉਹ ਅੰਦਰ ਤੇ ਜੀ ਕੋਈ ਨੀ ਸਰ ਗੱਲ ਹੋਈ ਐ ਤੇ ਪੁਲਿਸ ਨਾਲ ਵੀ ਗੱਲ ਹੋਈ ਐ ਇਹ ਲੱਗਦਾ ਪਰਿਵਾਰ ਸੰਤੁਸ਼ਟ ਹੋ ਕੇ ਇਹ ਕਰਨਾ ਚਾਹੁੰਦਾ ਹੈ ਦੇਖੋ ਅਜੇ ਤੱਕ ਤਾਂ ਸੰਤੁਸ਼ਟ ਨਹੀਂ ਹੈਗਾ ਪਰ ਮੈਂ ਬੇਨਤੀ ਕੀਤੀ ਆ ਅਗਲੇ ਦੌਰ ਦੇ ਤੇ ਆਸਵਾਸਾ ਮਤਲਬ ਪ੍ਰਸ਼ਾਸਨ ਨੇ ਸਾਡੇ ਜੀ ਵੀ ਯਕੀਨ ਕਰੋ ਜੋ ਤੁਸੀਂ ਸਾਡੇ ਤੋਂ ਮਨਾਉਣਾ ਚਾਹੁੰਦੇ ਆ ਮਨਾਓ ਅਸੀਂ ਮੰਦਨ ਨੂੰ ਤਿਆਰ ਆ ਪਰ ਇਹ ਜਿਹੜਾ ਸੰਸਕਾਰ ਆ ਬੱਚੇ ਦਾ ਹੋਣ ਦੀ ਏ ਘਰਾਂ ਚ ਚੁੱਕੋ ਤੇ ਆਪਾਂ ਜਿਹੜਾ ਲੋਕਾਂ ਨੂੰ ਵੀ ਹਰਾਮ ਦਾ ਪਰੇਸ਼ਾਨ ਨਾ ਕਰੀਏ ਲੋਗੇ ਸਾਰਾ ਮੁਖਾਲੀਆ ਉਹ ਜਿਹੜਾ ਟ੍ਰੈਫਿਕ ਕਰਕੇ ਜਾਮ ਹੋਇਆ ਸੀ ਮਤਲਬ ਸਵਾਲ ਵੱਡਾ ਜਿਹੜਾ 18 ਨੇ ਇਹ ਵੀ ਜਿਹੜੇ ਪੀਜੀ ਨੇ ਉਹਦੇ ਵਿੱਚ ਬਿਨਾ ਵੈਰੀਫਿਕੇਸ਼ਨ ਇੱਕ ਇੱਕ ਘਰ ਦੇ ਵਿੱਚ ਕਈ ਕਈ ਜਿਹੜੇ ਇਸ ਤਰ੍ਹਾਂ ਦੇ ਪਰਵਾਸੀ ਰਹਿੰਦੇ ਨੇ ਜਿਨ੍ਹਾਂ ਨੂੰ ਲੈ ਕੇ ਵੱਡਾ ਸਵਾਲ ਖੜਾ ਕਰ ਰਹੇ ਨੇ ਕੰਟੇ ਦੇ ਵਿੱਚ ਦੇਖੋ ਜਿਸ ਤਰ੍ਹਾਂ ਕਿ ਪੀਜੀ ਦਾ ਸਵਾਲ ਆ ਨਾ ਜੀ ਇਹ ਬਹੁਤ ਜਿਆਦਾ ਵੱਣ ਚੁੱਕੇ ਨੇ ਔਰ ਪ੍ਰਸ਼ਾਸਨ ਨੇ ਪਹਿਲੇ ਇਹਨੂੰ ਰੁਕਿਆ ਨਹੀਂ ਹੈਗਾ ਤੇ ਹੁਣ ਇਹਨਾਂ ਦੇ ਕਾਰਵਾਈ 15-20 ਦਿਨ ਤੋਂ ਸ਼ੁਰੂ ਹੋਈ ਹੈ ਬਕਾਇਦਾ ਤੌਰ ਤੇ ਔਰ ਤੁਸੀਂ ਦੇਖੋਗੇ ਆਉਣ ਵਾਲੇ ਮਹੀਨੇ 15 ਦਿਨ ਦੇ ਵਿੱਚ ਇੱਕ ਸਖਤ ਕਾਰਵਾਈ ਹੈ ਜਿਹੜੀ ਓਪੀਜੀ ਦੇ ਅਗੇਂਸਟ ਹੋਣ ਜਾ ਰਹੀ ਹੈ ਔਰ ਤੁਸੀਂ ਦੇਖੋ ਵੀ ਜਿੰਨੇ ਵੀ ਇਹ ਨਜਾਇਜ਼ ਪੀਜੀ ਚੱਲ ਰਹੇ ਨੇ ਸਾਰੇ ਨੇ ਜਿਹੜੇ ਇਹ ਬੰਦ ਹੋ ਜਾਗੇ ਕੱਲੇ ਮੁਹਾਲੀ ਸ਼ਹਿਰ 'ਚ ਨਹੀਂ ਜਿਹੜੇ ਮੁਹਾਵਲੇ ਦੇ ਏਰੀਆ ਚ ਵੀ ਬਣੇ ਹੋਏ ਨੇ ਸਾਰੇ ਪੀਜੀ ਦੇ ਉੱਤੇ ਜਿਹੜੀ ਉਹ ਕਾਰਵਾਈ ਹੋਰ ਹੀ ਇਹ ਤੇ ਸ਼ੁਰੂ ਹੋ ਚੁੱਕੀ ਸਰ ਲੋਕ ਇਹ ਵੀ ਕਹਿ ਰਹੇ ਨੇ ਕਿ ਬੰਦਾ ਅੰਦਾਨ ਤੋਂ ਪ੍ਰਵਾਸੀ ਜ਼ਰੂਰ ਆਉਂਦੇ ਨੇ 2-4 ਦਿਨਾਂ ਦੇ ਵਿੱਚ 10 ਦਿਨਾਂ ਦੇ ਵਿੱਚ ਹੀ ਉਹਨਾਂ ਦੇ ਆਧਾਰ ਕਾਰਡ ਬਣ ਜਾਂਦੇ ਹੈਗਾ ਉਹ ਕਿਵੇਂ ਕੋਈ ਐਡਰੈਸ ਪ੍ਰੂਫ ਕੁਝ ਨਹੀਂ ਹੁੰਦਾ ਹੈਗਾ ਕਈ ਵਾਰ ਕੋ ਪਿੰਡ ਦੀ ਵੀ ਦੇਖੀ ਉੱਥੇ 900 ਵੋਟ ਸੀਗੀ ਪਿੰਡ ਵਾਸੀਆਂ ਦੀ ਤੇ ਪ੍ਰਵਾਸੀਆਂ ਦੀ ਕਰਕੇ ਲੀ 7000 ਤੋਂ ਉੱਪਰ ਵੋਟ ਦੱਸੀ ਜਾ ਰਹੀ ਸੀਗੀ ਉਹਦੇ ਵਿੱਚ ਕੀ ਸੀਗਾ ਇੱਕ ਘਰ ਦੇ ਉੱਪਰ 40-40 ਬੰਦੇ ਮੰਨ ਲਓ ਦਿਖਾਏ ਜਾ ਰਹੇ ਸੀਗੇ ਜਿਹਦੇ ਵਿੱਚ ਉਹਨਾਂ ਦੇ ਆਧਾਰ ਕਾਰਡ ਦੇ ਸੀਗੇ ਪਰ ਇਹ ਕਿਹੜਾ ਕੋਚਿਆ ਦਾ ਪਿੰਡ ਦੇ ਜਿਹੜੇ ਵੀ ਮੋਟਰ ਬੰਦੇ ਦੇ ਐਮਸੀ ਜੀ ਪੰਚਾ ਉਹ ਸائن ਕਰਦੇ ਨੇ ਜਾਂ ਉਹ ਵੈਰੀਫਾਈ ਕਰਦੇ ਨੇ ਜਾਂ ਬੋਰਡ ਵੀ ਜਿਹੜੀ ਬਣਦੀ ਆ ਉਹ ਵੈਰੀਫਾਈ ਕਰਦੇ ਨੇ ਤਾਂ ਹੀ ਬਣਦੀ ਆ ਨਹੀਂ ਤਾਂ ਪ੍ਰਸ਼ਾਸਨ ਨੂੰ ਤਾਂ ਆਪ ਜਾ ਕੇ ਆਪ ਬੋਰਡ ਨਹੀਂ ਬਣਾਉਂਦਾ ਮੋਂ ਬਣਾਉਣੀ ਤੇ ਨਾ ਹੀ ਬੰਦਾ ਆਪ ਜਾ ਕੇ ਕੰਦਾ ਵੋਟ ਬਣਾ ਸਕਦਾ ਵੋਟ ਦੀ ਵੈਰੀਫਿਕੇਸ਼ਨ ਜਿਹੜੀ ਉਹ ਪਿੰਡ ਦੇ ਜਿਹੜੇ ਨਮਾਇੰਦੇ ਬੰਦੇ ਨੇ ਉਹ ਕਰਦੇ ਨੇ ਉਸ ਤੋਂ ਬਾਅਦ ਵੋਟ ਆ ਜਿਹੜੀ ਉਹ ਬਣਦੀ ਆ ਤੇ ਇਹਦੀ ਵੀ ਇਨਕੁਆਰੀ ਜਿਹੜੀ ਕਰਵਾ ਲਈ ਆ ਉਹ ਵੀ ਤੁਸੀਂ ਕਹਿੰਦੇ ਆ ਵੀ ਜਿਹੜੇ ਆਧਾਰ ਕਾਰਡ ਆ ਉਹ ਝਾਲੀ ਬਣੇ ਹੋਏ ਨੇ ਤੇ ਝਾਲੀ ਆਧਾਰ ਕਾਰਡ ਬਣਾ ਕੇ ਜਿਹੜੀਆਂ ਵੋਟਾਂ ਬਣਾਈਆਂ ਜਾਂਦੀਆਂ ਨੇ ਤੇ ਆਪਣੇ ਪ੍ਰੂਫ ਬਣਾਏ ਜਾਂਦੇ ਨੇ ਫੜੀ ਹੁਣ ਤੁਸੀਂ ਪਹੁੰਚੇ ਹੋਣ ਪਰਿਵਾਰ ਕੀ ਕਹਿ ਰਿਹਾ ਜੀ ਦੇਖੋ ਪਰਿਵਾਰ ਜਿੱਦਾਂ ਨਹੀਂ ਮੰਨ ਰਿਹਾ ਹੈਗਾ ਮੈਂ ਬੇਨਤੀ ਕੀਤੀ ਆ ਉਹਨਾਂ ਨੂੰ ਵੀ ਅਸੀਂ ਜੋ ਤੁਹਾਡੀਆਂ ਡਿਮਾਂਡਸ ਨੇ ਅਸੀਂ ਮੰਨਣ ਨੂੰ ਤਿਆਰ ਆ ਬੰਦੇ ਵੀ ਬਹੁਤ ਜਾਂਦੀ ਫੜਲੇ ਜਾਣਗੇ ਲੱਗੇ ਵੀ ਹੋਏ ਨੇ ਪਾਰਟੀਆਂ ਭੇਜੀਆਂ ਵੀ ਨੇ ਸਭ ਤੋਂ ਐਸਐਸਪੀ ਸਾਹਿਬ ਨੇ ਜ਼ਰੂਰ ਦੱਸਿਆ ਹੋਊਗਾ ਤੇ ਮੈਨੂੰ ਲੱਗਦਾ ਵੀ ਬਹੁਤ ਜਲਦੀ ਜਿਹੜੀ ਇਹਨਾਂ ਦੀ ਮੰਗ ਪੂਰੀ ਹੋਊਗੀ ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕੀਤੀ ਹੈ ਵੀ ਆਪਾਂ ਇਹ ਧਾਰਨਾ ਖਤਮ ਕਰੀਏ ਖਤਮ ਕਰਕੇ ਪੁਲਿਸ ਨੂੰ ਆਪਣਾ ਕੰਮ ਕਰਨ ਦਈਏ ਕਿਉਂਕਿ ਸਾਰੀ ਮੈਚਨ ਪੁਲਿਸ ਤਾਂ ਇੱਥੇ ਲੱਗੀ ਹੋਈ ਹੈ ਸਾਰੇ ਪਾਸੇ ਤੇ ਕੋਈ ਮੁਝੇ ਪੁਲਿਸ ਨੂੰ ਕੰਮ ਨਹੀਂ ਕਰਨ ਦਵਾਗੇ ਤਾਂ ਪੁਲਿਸ ਬੰਦੇ ਫੜ ਕੇ ਲੈ ਕੇ ਕਿੱਥੋਂ ਆਊਗੀ ਸਾਰਾ ਸ਼ਹਿਰ ਟ੍ਰੈਫਿਕ ਕਰਕੇ ਜਾਮ ਲੱਗਿਆ ਪਿਆ ਮੈਂ ਮੈਂ ਇਹ ਨੂੰ ਬੇਨਤੀ ਕਰਦਾ ਬਾਰ-ਬਾਰ ਵੀ ਇਹ ਜਾਮ ਜਿਹੜਾ ਖਤਮ ਕੀਤਾ ਜਾਵੇ ਤਾਂ ਮੈਂ ਕਰ ਦਿੱਤਾ ਜਾਵੇ ਬਹੁਤ ਜਾਂਦੀ ਹੈ ਜਿਹੜੇ ਮੁਰਜ਼ਾ ਨੂੰ ਫੜ ਕੇ ਅੰਦਰ ਕਰ ਦਿੱਤਾ ਜਾਊਗਾ ਠੀਕ ਕ ਚੌਂਕ ਸੈਕਟਰ 78 ਦੇ ਹੁਣ 79 ਦੀਆਂ ਲਾਈਟਾਂ ਤੇ ਅਸੀਂ ਜਿਹੜਾ ਦਿਨ ਰਾਤ ਕੱਲ ਦਾ ਜਿਹੜਾ ਲੋਕਾਂ ਨੇ ਧਰਨਾ ਲਾਇਆ ਵਾ ਜਿੱਥੇ ਪੀੜਤ ਪਰਿਵਾਰ ਆਪਣੀ ਡੈੱਡ ਬੋਡੀ ਬੱਚੇ ਦੀ ਪਿ ਡੈੱਡ ਬੋਡੀ ਬੱਚੇ ਦਾ ਨਿਆਂ ਇਨਸਾਫ ਲੈਣ ਵਾਸਤੇ ਇੱਕ ਮਾਂ ਅੱਜ ਚੌਂਕ ਤੇ ਬੈਠ ਕੇ ਤਰਲੇ ਕੱਢਦੀ ਐ ਪਰ ਸਾਡੀ ਪੰਜਾਬ ਦੀ ਮਾਨਯੋਗ ਸਰਕਾਰ ਜਾਗ ਨਹੀਂ ਰਹੀ ਕੱਲ ਦਾ ਜਿਹੜਾ ਲੋਕ ਅੱਜ 24 ਘੰਟੇ ਤੋਂ ਵੱਧ ਸਮਾਂ ਬੀਤ ਗਿਆ ਕੱਲ 10 ਵਜੇ ਧਰਨਾ ਸ਼ੁਰੂ ਹੋਇਆ ਸੀ ਜਿਹਦੀ ਕਮਾਂਡ ਬੱਚਿਆਂ ਨੇ ਘਰਵਾਲੀਆਂ ਨੇ ਕਰਕੇ ਲੋਕਾਂ ਨੇ ਸਹਿਯੋਗ ਦਿੱਤਾ ਸਿੰਘ ਜਥੇਬੰਦੀਆਂ ਆਈਆਂ ਨਹਿਕ ਸਿੰਘ ਹੋਰ ਵੀ ਇਲਾਕੇ ਦੇ ਲੋਕ ਆਏ ਨੇ ਤੇ ਪਿੰ ਤੇ ਬਹੁਤ ਹੀ ਘਟਨਾ ਜਿਹੜੀ ਬਾੜੀ ਵਾਪਰੀ ਹੈ ਦੋ ਮੁੰਡੇ ਜਿਹੜੇ ਦਾ ਮੌਕੇ ਦਾ ਕਤਲ ਹੋ ਗਿਆ ਇੱਕ ਹਲੇ ਜਿੰਦਗੀ ਤੇ ਮੌਤ ਦੀ ਲੜਾਈ ਜਿਹੜਾ ਹਸਪਤਾਲ ਲੜ ਰਿਹਾ ਮੁੰਡਾ ਤੇ ਇਹ ਗੱਲ ਹੋਈ ਹੈ ਵੀ ਪ੍ਰਵਾਸੀਆਂ ਨੇ ਖਾਸ ਕਰਕੇ ਪੰਜਾਬੀ ਮੁੰਡੇ ਪ੍ਰਵਾਸੀਆਂ ਨੇ ਵੜਦੇ ਇਸ ਕਰਕੇ ਲੋਕਾਂ ਦੇ ਅੰਦਰ ਜਿਹੜੀ ਆ ਲੋਕਾਂ ਦੀ ਜਗਵੀਰ ਸੀ ਉਹ ਜਾਗ ਪਈ ਤਾਂ ਕਿ ਇਹਨਾਂ ਪ੍ਰਵਾਸੀਆਂ ਦੇ ਖਿਲਾਫ ਸਖਤ ਕਾਰਵਾਈ ਹੋਏ ਜਿਹੜੇ ਨੇ ਰਸਨਗੜ ਦੇ ਇਹਨਾਂ ਦੀਆਂ ਵੋਟਾਂ ਨੇ ਉਹ ਤੁਰੰਤ ਕੱਟ ਕੱਟ ਗਏ ਇਹਨਾਂ ਨੂੰ ਇੱਥੇ ਖਾਲੀ ਕਰਾਇਆ ਜਾਵੇ ਤਾਂ ਕਿ ਕੱਲ ਨੂੰ ਕੋਈ ਕ੍ਰਾਈਮ ਨਾ ਹੋਏ ਪਰ ਪੁਲਿਸ ਅੱਜ 3 ਦਿਨ ਤੋਂ ਨਹਿੱਤੀ ਫਿਰ ਰਹੀ ਹੈ ਜਿਹੜੇ ਕਤਲ ਨੇ ਉਹ 5 ਜਾਂ 6 ਦੱਸੇ ਜਾਂਦੇ ਨੇ ਅੱਜ ਤੱਕ ਇੱਕ ਵੀ ਬੰਦਾ ਟਰੇਸ ਨਹੀਂ ਕੀਤਾ ਹੁਣੇ ਹੁਣ ਐਸਐਸਪੀ ਆਇਆ ਸੀ ਅਸੀਂ ਮੈਕਰਾਹੀਂ ਅਨਾਉਂਸ ਕੀਤਾ ਸੀ ਜੇ ਇੱਕ ਘੰਟੇ ਦੇ ਅੰਦਰ ਅੰਦਰ ਐਸਐਸਪੀ ਡੀਸੀ ਤੇ ਐਮਐਲਏ ਨਹੀਂ ਆਂਦਾ ਤਾਂ ਐਮਐਲਏ ਦੇ ਦਫ਼ਤਰ ਦੇ ਮੂਹਰੇ ਜਿਹੜੀ ਰੈਡ ਬੋਡੀ ਰੱਖੀ ਜਾਊਗੀ 15 ਮਿੰਟ ਜਾਂ 10 ਮਿੰਟ ਨਹੀਂ ਲੰਗੇ ਜਦੋਂ ਵਿਧਾਇਕ ਆਇਆ ਐਸਐਸਪੀ ਆਇਆ ਉਹਨਾਂ ਦਾ ਇੱਥੇ ਆਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਨੇ ਪਿੰਡ ਵਾਸੀ ਇਲਾਕਾ ਵਾਸੀ ਪਰ ਇਹ ਲੋਕਾਂ ਨੂੰ ਨਿਆਂ ਸਾਬਤਵਾਉਣ ਵਾਸਤੇ ਰੀਲਿਫ ਦਵਾਉਣ ਵਾਸਤੇ ਅਸੀਂ ਤਰਲੋ ਮੱਛੀ ਹੋਏ ਪਏ ਨੇ ਪਰਿਵਾਰ ਦਾ ਇੱਕ ਇੱਕ ਕਹਿਣਾ ਹੈਗਾ ਇੱਕ ਨੂੰ ਮੰਗ ਹੈ ਵੀ ਜੇ ਪੰਜ 6 10 ਦੇ ਬੰਦੇ ਤਾਂ ਦੋ ਬੰਦੇ ਤਿੰਨ ਬੰਦੇ ਸਾਡੇ ਟਰੈਸ ਕਰਕੇ ਲੋਕਾਂ ਦੇ ਸਾਹਮਣੇ ਲਿਆਓ ਪਬਲਿਕ ਦੇ ਸਾਹਮਣੇ ਲਿਆਓ ਤੇ ਇਹ ਲੋਕ ਜਿਹੜੇ ਅਨਸੂਚਿਤ ਜਾਤੀ ਨਾਲ ਐਸੀ ਲੋਕ ਬੀਸੀ ਲੋਕ ਅਨਸੂਚਿਤ ਜਾਤੀ ਨਾਲ ਜੁੜੇ ਨੇ ਇਹਨਾਂ ਦੇ ਜਿਹੜੇ ਫਾਦਰ ਨੇ ਮਦਰ ਨੇ ਉਹ ਦਿਹਾੜੀਦਾਰ ਕਰਕੇ ਜਿਹੜਾ ਗੁਜ਼ਾਰਾ ਕਰਦੇ ਨੇ ਇਹਨਾਂ ਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਵੱਡੀ ਰਾਹਤ ਦਿੱਤੀ ਜਾਵੇ ਰਲੀਫ ਫੰਡ ਦਿੱਤਾ ਜਾਵੇ ਤਾਂ ਕਿ ਇਹ ਲੋਕ ਜਿਨ੍ਹਾਂ ਕੋਲ ਇੱਕ ਇੱਕ ਬੇਟਾ ਸੀ ਜਿਸ ਸਮਾਂ ਦਾ ਅਕਲੋਤਾ ਬੇਟਾ ਇੱਕ ਇੱਕ ਬੇਟਾ ਦੂਜੀ ਦਾ ਵੀ ਸਾਇਦ ਇੱਕੇ ਬੇਟਾ ਹੋਊਗਾ ਇਹਦਾ ਵੀ ਇੱਕੇ ਬੇਟਾ ਸੀ ਜਿਹਦੇ ਸੋਨੀਆ ਰਾਣੀ ਮਦਰ ਹੈ ਤੇ ਜਿਹੜਾ ਫਾਦਰ ਹੈਗਾ ਉਹ ਬਲਵਿੰਦਰ ਸਿੰਘ ਹੈ ਮੇਰੇ ਨਾਂ ਤੇ ਨਾਂ ਹੈ ਪਰ ਜੇ ਕਿਸੇ ਅਜ ਮਾਂ ਦਾ ਕਿਸੇ ਦਾ ਬੇਟਾ ਮਰ ਜੇ ਅਕਲੋਤਾ ਇੰਨਾ ਦੁਖ ਹੋਊਗਾ ਸਮਾਨੋ ਅੱਜ ਉਸ ਨੂੰ ਲੈਣ ਵਾਸਤੇ ਸਾਰੀਆਂ ਬੀਬੀਆਂ ਇਲਾਕੇ ਦੀਆਂ ਸਾਰੇ ਭਾਈ ਸਾਰੀਆਂ ਰਾਂਗ ਜੱਥੇਬੰਦੀਆਂ ਹੋਰ ਛੜੀਆਂ ਸਹਾਇਜੋਗ ਦੇ ਰੀਆਂ ਨੇ ਤੇ ਅਸੀਂ ਪ੍ਰੈਸਰ ਆਹੀ ਕਹਿਣਾ ਚਾਹੁੰਦੇ ਨੇ ਤੁਰੰਤ ਪ੍ਰਸ਼ਾਸਨ ਇੱਥੇ ਪਹੁੰਚੇ ਡੀਸੀ ਪਹੁੰਚੇ ਕੋਈ ਹੋਰ ਉੱਚ ਅਧਿਕਾਰੀ ਆ ਮੰਤਰੀ ਪਹੁੰਚੇ ਇਹਨਾਂ ਪਰਿਵਾਰਾਂ ਨੂੰ ਰੀਲੀਫ ਦੇਵੇ ਜਾਂ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਜਿਹੜੇ ਦੋਸ਼ੀ ਹੈ ਕਤਲ ਉਹਨਾਂ ਨੂੰ ਫੜ ਕੇ ਪਬਲਿਕ ਦੇ ਸਾਹਮਣੇ ਕੀਤਾ ਜਾਵੇ ਉਹ ਵਾਹਿਗੁਰੂ ਜੀ ਕਾ ਖਾਲਸਾ ਉਹ ਵਾਹਿਗੁਰੂ ਜੀ ਕੀ ਫਤਿਹ ਦੋ ਮਿੰਟ ਲਈ ਸ਼ਾਂਤੀ ਦਾ ਦਾਨ ਬਖਸ਼ੋ ਕਮਾਦਾ ਜੀ ਮਾਦਾ ਚੁੱਪ ਕੱਬਾ ਚੁੱਪ ਉਹ ਮੇਰੀ ਸੁਣੋ ਮਾਦਰ ਉਹ ਬੰਦ ਕਰਾ ਚਲੋ ਜੈਨੇਟਰ ਇਹ ਟੋਲਰਟ ਸ਼ਾਰਟ ਜਿਹੜਾ ਮੇਰੇ ਮੇਰੀ ਪੂਰੀ ਬੇਚੇਗੀ ਮੇਰੇ ਅਸੀਂ ਅਸੀਂ ਇਹ ਕਰਦੇ ਆ ਕਿ ਸਾਡਾ ਸਾਡਾ ਬਹੁਤ ਥੋੜਾ ਵੀ ਚਲੇਗਾ ਸੋ ਤਾਂ ਅਬ ਸਾਰਾ ਪ੍ਰੋਜੈਕਟ ਜਿਹੜੇ ਜਿਹੜੇ ਮੁੰਸ਼ੇ ਦਾ ਸਾਰਾ ਬੜਾ ਐਸਾ ਕੁਝ ਹੈ ਜਿਹਨਾਂ ਨੇ ਤਾਂ ਇਨੀ ਵੀ ਟੌੜਿਆ ਆਪਣੀ ਬਗੈਰ ਦਾਵਲ ਦੇ ਫਰਜ਼ੇ ਤੁਹਾਡੇ ਸਮੇਂ ਵਿੱਚ ਪੇਸ਼ ਕਰ ਰਹੇ ਨੇ ਜਿਹੜੇ ਹੱਥੇ ਹੋਰ ਕਰਦੇ ਨੇ ਜੀ ਨਾ ਜੀ ਨਾ ਜੀ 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 ਜਦੋਂ ਤੱਕ ਆਕਾਰ ਤਾਂ ਨਹੀਂ ਬੜੇ ਜਾਣਗੇ ਉਦੋਂ ਤੱਕ ਸੰਸਕਾਰ ਨਹੀਂ ਹੋਗਾ ਜੀ ਬੈਠੇ ਨਹੀਂ ਕੋਈ ਨਹੀਂ ਬੈਠਾ ਪਰ ਆਵਾਜ਼ ਨਹੀਂ ਆਉਂਦੀ ਪਕੜਦੇ ਨਹੀਂ ਕੋਈ ਨਹੀਂ ਬੈਠੇ ਜੇਕਰ ਨਾ ਬਗਲ ਦਾ ਚਾਹੀਦਾ ਤਾਂ ਭਾਜੀ ਪੰਜਾਬ ਨੂੰ ਪ੍ਰਿਆਨ ਉਸ ਟਿਕਣਾ ਚਾਹੀਦਾ ਹੈ ਅਜਾ ਮਾ ਭਈਆ ਨਹੀਂ ਦਿਖਾ ਚਾਹੀਦਾ ਕਿਤੇ ਵੀ ਬਈਆ ਨਹੀਂ ਦਿਖਾ ਗਿਆ ਚਾਰ ਮੋਟਰਾਂ ਬਲਕਿ ਮੋਟਰਾਂ ਬਲਕਿ ਕਹਿੰਦੇ ਆ ਬਈ ਤੁਸੀਂ ਸਾਡੇ ਕੋਲ ਜੁੜੀ ਹੋਈ ਨਹੀਂ ਰੱਖਦੇ ਕਹਿੰਦੇ ਰੱਖਾਂਗੇ ਮੋਟਰਾਂ ਨੂੰ ਰੱਖਾਂਗੇ ਜੇ ਬੀਮਾਰ ਗਏ ਜੇ ਦੋਨੋਂ ਪਿੰਡਿੰਗ ਦੇ ਖੇਤਾਂ ਤੋਂ ਬਹੁਤ ਪਤਾ ਇਹ ਜਿਹ ਪਿੰਡ ਕੀ ਵਿੱਚ ਇਹਨਾਂ ਦਾ 750 ਰੁਪਏ ਹਨ 2000 ਇਹ ਸਭ ਬੰਦ ਕਰਦੇ ਸਨ ਜੀ ਬਾਈ ਮਤਲਬ ਕਿ ਜੇ ਸਾਈਟ ਨੂੰ ਸਾਈਟ ਨੂੰ ਬਦਲਣ ਦਾ ਕੋਟਾ ਠੀਕ ਹੈ ਨਾ ਅਸੀਂ ਚਾਰ ਬਣੇ ਕਰਦੇ ਹੋਰ ਜੀ ਬਹੁਤ ਸ਼ਰੀਪ ਪਰਪਰ ਸੱਚ ਰਹਿਣ ਮੈਂ ਕਹਿੰਦਾ ਮੇਰੇ ਫੀਰ ਮੈਂ ਤਾਂ ਇਹ ਮੁੱਤਾ ਨਹੀਂ ਲਿਖਦਾ ਉਹ ਜਿਹੜੇ ਚਾਰ ਚਾਰ ਲੋਕ ਜਿਹੜੇ ਪੱਤਾ ਹੀ ਛੱਡ ਦੋ ਛੋਟਾ ਮੈਂ ਕਹਿੰਦਾ ਪੰਜਾਬ ਦਾ ਰਾਜ ਛੋਟਾ ਵੱਟ ਲੈ ਬਾਤ ਤੁਸੀਂ ਇਹ ਬੀੜੀਆਂ ਸਿਕਟਾਂ ਮੈਂ ਹੁਣ ਵੀ ਇੱਥੇ ਮਹਾਰਾਜ ਦੀ ਮਹਾਰਾਜ ਵੱਲੋਂ ਕਿਰਪਾ ਮੈਂ ਹੁਣ ਵੀ ਅੱਖ ਦੇਖ ਕੇ ਦੱਸ ਦੂੰ ਬੰਦੇ ਮਰਵਾ ਇਸ ਤਰ੍ਹਾਂ ਪੜਾ ਕੇ ਨਾ ਕਿ ਤਰੀਕਾ ਮਰਨਾ ਪਾਟ ਵੀ ਸਕਦਾ ਹਾਂ